ਤੰਤ ਮਨਾ ਤੇਰੀ ਸੋਚ ਤੇ ਜਿੰਦਾਬਾਦ ਆਵਾਜ਼ੀ ਪਾਰਟੀ ਜਿੰਦਾਬਾਦ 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 ਉੱਗੀ ਬੇਲੋ ਜਿੰਦਾਬਾਦ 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 ਵੇਖੋ ਜੀ ਮੇਰਾ ਨਾਮ ਮਾਸਟਰ ਤਸਵੀਰ ਸਿੰਘ ਹੈ ਡਾਕਟਰ ਸੋਲ ਜਦੋਂ ਹਲਕੇ ਦੇ ਐਮਐਲਏ ਬਣੇ ਉਹਨਾਂ ਨੇ 1 ਮਹੀਨੇ ਤੋਂ ਬਾਅਦ ਮੈਨੂੰ ਉਹਨਾਂ ਨੇ ਹਲਕਾ ਦਾ ਝਗੜਾ ਨਿਵਾਰਨ ਕਮੇਟੀ ਦਾ ਚੇਅਰਮੈਨ ਬਣਾਇਆ ਮੈਂ ਉਹਨਾਂ ਦੇ ਨਾਲ ਜਦੋਂ ਚੇਅਰਮੈਨ ਬਣਿਆ ਝਗੜੇ ਤੇ ਸ਼ਿਕਾਇਤਾਂ ਉਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਅਸੀਂ 300 ਤੋਂ ਉੱਪਰ ਹਨ ਉਹਨਾਂ ਦਾ ਨਿਬੇੜਾ ਕੀਤਾ ਬਾਕੀ ਇਹ ਜਿਹੜੀ ਸਰਕਾਰ ਆ ਇਹ ਬਹੁਤ ਹੀ ਵਧੀਆ ਸਰਕਾਰ ਕੰਮ ਕਰ ਰਹੀ ਆ ਪਿਛਲੇ ਸਮੇਂ 'ਚ ਡਾਕਟਰ ਸਾਹਿਬ ਨੇ ਜਿਹੜਾ ਉਹ ਵੱਖ-ਵੱਖ ਜਿਹੜੇ ਆ ਮਹਿਕਮੇ ਜਿਦਾ ਬਿਜਲੀ ਬੋਰਡ ਦਾ ਬਾਕੀ ਸਿਹਤ ਉਹ ਭਾਗ ਦਾ ਸਾਰਿਆਂ ਦੇ ਵਿੱਚ ਉਹਨਾਂ ਨੇ ਅਹੁਦੇ ਦਿੱਤੇ ਸੀ ਇਹਨਾਂ ਨੇ ਸਾਰਿਆਂ ਨੇ ਕੰਮ ਕੀਤਾ ਵਲੰਟੀਅਰਾਂ ਨੇ ਸਾਨੂੰ ਵਲੰਟੀਅਰਾਂ ਨੂੰ ਇਹ ਆ ਸੀ ਕਿ ਸਾਡਾ ਕੋਈ ਕੈਂਡੀਡੇਟ ਜਿਹੜਾ ਸਾਡੇ ਐਮਐਲਏ ਸਾਹਿਬ ਜਿਹੜੇ ਸਾਡੇ ਵਿੱਚ ਨਹੀਂ ਰਹੇ ਪਿਛਲੇ ਸਮੇਂ 'ਚ ਉਹਨਾਂ ਦੀ ਮੌਤ ਹੋ ਗਈ ਆ ਅਸੀਂ ਸਾਰੇ ਵਲੰਟੀਅਰ ਇਹ ਕਹਿੰਦੇ ਆ ਵੀ ਸਾਡੇ ਜਿਹੜੇ ਐਮ.ਐਲ.ਏ ਦੇ ਪਰਿਵਾਰ ਨੂੰ ਕੋਮਲਜੀਤ ਨੂੰ ਜਿਹੜਾ ਉਹ ਡੇਢ ਸਾਲ ਦਾ ਸਮਾਂ ਜਿਹੜਾ ਰਹਿੰਦਾ ਉਹ ਇਹਨਾਂ ਦੀ ਝੋਲੀ 'ਚ ਜਿਹੜੀ ਆ ਦਿੱਤੀ ਜਾਵੇ ਟਿਕਟ ਤੇ ਇਹਨਾਂ ਨੂੰ ਇਹਦੇ ਨਾਲ ਨਵਾਜਿਆ ਜਾਵੇ। ਬਾਕੀ ਸਾਡੇ ਇੱਥੇ 70-80 ਦੇ ਕਰੀਬ ਜਿਹੜੇ ਹਲਕੇ ਦੇ ਜਿਹੜੇ ਸਰਪੰਚ ਸਾਹਿਬ ਆ ਉਹ ਆਏ ਨੇ। ਫਿਰ ਸਾਡੇ ਕੋਲ 10-12 ਜਿਹੜੇ ਆ ਐਮ.ਸੀ. ਆਏ ਨੇ। ਬਲਾਕ ਪ੍ਰਧਾਨ ਸਾਡੇ ਕੋਲ ਆਏ ਨੇ। ਅਸੀਂ ਅੱਜ ਇੱਥੇ 150 ਦੇ 200 ਦੇ ਲਗਭਗ ਜਿਹੜੇ ਆ ਸਾਡੇ ਵਲੰਟੀਅਰ ਤੇ ਆਮ ਪਾਰਟੀ ਦੇ ਜਿਹੜੇ ਵਰਕਰ ਤੇ ਅਹੁਦੇਦਾਰ ਇਥੇ ਪਹੁੰਚੇ ਨੇ ਕੋਮਲਪ੍ਰੀਤ ਦੇ ਹੱਕ ਦੇ ਵਿੱਚ ਜਿਹੜਾ ਉਹ ਵੋਟ ਨੂੰ ਲੈ ਕੇ ਜਿਹੜਾ ਉਹਹੀਂ ਉਥੇ ਇਕੱਠ ਕੀਤਾ ਮਤਲਬ ਟੋਟਲੀ ਤੁਸੀਂ ਕੋਮਲਪ੍ਰੀਤ ਦੇ ਹੱਕੀ ਰਹੋਗੇ ਜਿਸ ਤਰੀਕੇ ਦੇ ਫੈਸਲੇ ਹੋਣਗੇ ਬਸ ਵੇਖੋ ਜੀ ਅਸੀਂ ਡਾਕਟਰ ਸੋਲ ਦੀ ਜਿਹੜੀ ਸੋਚ ਹੈ ਨਾ ਉਹ ਬੜੀ ਵਧੀਆ ਸੀ ਤੇ ਇਹ ਸੋਚ ਦੇ ਨਾਲ ਹੀ ਕੋਮਲਪ੍ਰੀਤ ਵੀ ਜੁੜੇ ਸੀ ਤੇ ਅਸੀਂ ਵੀ ਜੁੜੇ ਹਾਂ ਅਸੀਂ ਇਹ ਕਹਿੰਦੇ ਆਂ ਵੀ ਜੇਕਰ ਖਾੜੇ ਕੋਮਲਪ੍ਰੀਤ ਨੂੰ ਜਿਹੜਾ ਇਹਨਾਂ ਦੇ ਪਰਿਵਾਰ ਨੂੰ ਟਿਕਟ ਮਿਲੂਗੀ ਤੇ ਅਸੀਂ ਇਹਨਾਂ ਦੇ ਨਾਲ ਆ ਨਹੀਂ ਤੇ ਕੋਮਲਪ੍ਰੀਤ ਜੋ ਵੀ ਕਹਿਣਗੇ ਉਹਦੇ ਨਾਲ ਅਸੀਂ ਫੁੱਲ ਚੜਾਵਾਂਗਾ ਮੇਰਾ ਨਾਮ ਰਾਜਵਿੰਦਰ ਕੌਰ ਆ ਜੀ ਔਰ ਵਿਧਾਨ ਸਭਾ ਜਿਹੜੀ ਹੈਗੀ ਹੈ ਉਸ ਟੈਂਟ ਤੇ ਡਾਕਟਰ ਸਾਹਿਬ ਨੇ ਮੈਨੂੰ ਹਲਕਾ ਕੋਆਰਡੀਨੇਟਰ ਦਾ ਜਿਹੜਾ ਹੈਗਾ ਹੈਗਾ ਆ ਆਪਣੇ ਹਾਈ ਕਮਾਂਡ ਵੱਲੋਂ ਆਦਾ ਮਿਲਿਆ ਸੀਗਾ ਤਾਂ ਅਹੀ ਜਿਹੜੇ ਹੈਗੇ ਆ ਸਾਰੇ ਵਰਕਰ ਮਿਲ ਕੇ ਤੇ ਹੁਣ ਤੱਕ ਜਿਹੜੀ ਹੈਗੀ ਆ ਸੇਵਾ ਕਰਦੇ ਆਏ ਆ ਹਾਂਜੀ ਹਾਂਜੀ ਤੇ ਹੁਣ ਕੀ ਮੰਗ ਆ ਆਪਣੀ ਕਾਂਗਰਸ ਦੇ ਸੀਰ ਸਰ ਪਿਛਲੇ ਸਮੇਂ ਦੌਰਾਨ ਡਾਕਟਰ ਸਾਹਿਬ ਜਿਹੜੇ ਹੈਗੇ ਸਦੀਵੀ ਵਿਛੋੜਾ ਦੇ ਗਏ ਔਰ ਉਹ ਬਹੁਤ ਹੀ ਅੱਛੇ ਨੇਚਰ ਦੇ ਮਾਲਕ ਸੀਗੇ ਔਰ ਡੀਪਲੀ ਉਹ ਜਾਣਦੇ ਸੀਗੇ ਹਰ ਪਿੰਡ ਦੇ ਵਿੱਚ ਜੜੀਆਂ ਹੈਗੀਆਂ ਇੱਥੋਂ ਤੱਕ ਕਿ ਪਿੰਡ ਹਰ ਪਿੰਡ ਦੀਆਂ ਗਲੀਆਂ ਨਾਲੀਆਂ ਛੱਪੜਾਂ ਹਰ ਪਿੰਡ ਦੇ ਜਿਹੜੇ ਗਰੀਬ ਲੋਕ ਆ ਉਹਨਾਂ ਉਹਨਾਂ ਦੀ ਜ਼ੁਬਾਨ ਤੇ ਉਹਨਾਂ ਦੇ ਨਾਮ ਸੀਗੇ ਠੀਕ ਆ ਔਰ ਦੁੱਖ ਸੁੱਖ ਨੂੰ ਜਾਣਦੇ ਸੀਗੇ ਹੁਣ ਸਾਡੀ ਮੰਗ ਇਹੀ ਆ ਕੀ ਡਾਕਟਰ ਸਾਹਿਬ ਨੇ ਬੜੀ ਵਧੀਆ ਸੇਵਾ ਨਿਭਾਈ ਜਿੰਨਾ ਚਿਰ ਵੀ ਨਿਭਾਈ ਆ ਤੇ ਮੰਗ ਸਾਡੀ ਇਹੋ ਹੀ ਆ ਕਿ ਜਿਹੜੀ ਹੋਣਿਆ ਆਪਣਾ ਹਾਈ ਕਮਾਂਡ ਉਹਨੂੰ ਚਾਹੀਦਾ ਕਿ ਜਿਹੜੀ ਹੈਗੀ ਆ ਟਿਕਟ ਆ ਉਹ ਜਿਹੜੀ ਸੋਲ ਪਰਿਵਾਰ ਦੇ ਜਿਹੜੇ ਹੈਗੇ ਆ ਮੈਂਬਰ ਦੇ ਝੋਲੀ ਦੇ ਵਿੱਚ ਪਾਈ ਜਾਵੇ ਹਾਂਜੀ ਕੋਮਲਪ੍ਰੀਤ ਸਿੰਘ ਜੀ ਨੂੰ ਜਿਹੜੇ ਉਹਨਾਂ ਦੇ ਡਾਕਟਰ ਸਾਹਿਬ ਦੇ ਨਾਲ ਪੀਅ ਰਹੇ ਆ ਔਰ ਜਿਹੜੀ ਹੈਗੇ ਉਹਨਾਂ ਨੇ ਰੂਟਸ ਲੈਵਲ ਤੱਕ ਲੋਕਾਂ ਦੇ ਵਿੱਚ ਵਿਚਰੇ ਆ ਔਰ ਲੋਕਾਂ ਦੇ ਜਿਹੜੇ ਹੈ ਗਿਆ ਹੋਣ ਵਾਲੇ ਕੰਮ ਵਾਂ ਜਾਂ ਕੀਤੇ ਹੋਏ ਕੰਮ ਉਹ ਸਾਰਿਆਂ ਨੂੰ ਜਾਣਦੇ ਆ ਮੇਰਾ ਨਾਮ ਕਸ਼ਮੀਰ ਸਿੰਘ ਪਿੰਡ ਗਹਿਰੀ ਹਾਂਜੀ ਹਾਂਜੀ ਤੋਂ ਆਏ ਆ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਇਹੋ ਆਖਣ ਚਾਹੁੰਦੇ ਆ ਵੀ ਕੁੰਗਲਪੁਰੇ ਨੂੰ ਟਿਕਟ ਮਿਲਣੀ ਚਾਹੀਦੀ ਆ ਇਹਦੇ ਹੱਕ ਦੇ ਵਿੱਚ ਮਿਲੂਗੀ ਇਹਦੇ ਨਾਲ ਖੜਾਂਗੇ ਅਸੀਂ ਦੇ ਹੋਰ ਕਿਸੇ ਨੂੰ ਜਿਹੜੂਗੀ ਤਾਂ ਵੀ ਇਹਦੇ ਨਾਲ ਹੀ ਜਾਵਾਂਗੇ ਕੋਮਲਪ੍ਰੀਤ ਦੇ ਨਾਲ ਕੋਮਲਪ੍ਰੀਤ ਦੇ ਨਾਲ ਹੀ ਜਾਵਾਂਗੇ ਹੋਰ ਇੱਕ ਇਸ ਤਰ੍ਹਾਂ ਦੇ ਦੇ ਜਿਵੇਂ ਡਾਕਟਰ ਸਾਹਿਬ ਵਿਕਾਸ ਦੇ ਕੰਮ ਕਰਾਉਂਦੇ ਰਹੇ ਨੇ ਕੋਮਲਪ੍ਰੀਤ ਵੀ ਉਹ ਨਕਸ਼ੇਕਰਮਾਂ ਦੇ ਚੱਲਦੇ ਹਾਂਜੀ ਹਾਂਜੀ ਕੰਮ ਬਹੁਤ ਵਧੀਆ ਸਾਡੇ ਭਰਾ ਨੇ ਅੱਗੇ ਕੀਤੇ ਸੀ ਇਹ ਵੀ ਹੁਣ ਕੰਮ ਚੰਗੇ ਕਰੂਗਾ ਕਣ ਜਾਏ ਫੋਨ ਕਰਦਾ ਹੈ ਨੇ ਕਈ ਦਾਵੇਦਾਰ ਹੈਗੇ ਉਹਨਾਂ ਦੀ ਤਾਂ ਪਸੰਦ ਹੀ ਕਰਦੇ ਕਿ ਆਪਣੇ ਹਮੂਲੇ ਕਰਦੇ ਨੇ ਨਹੀਂ ਕੋਮਲ ਨੂੰ ਕਰਦੇ ਆ ਜੀ ਅਸੀਂ ਹਾਂ ਕੋਮਲ ਦੇ ਹੱਕ 'ਚ ਕਰਦੇ ਆ ਅਸੀਂ ਉਹਦੇ ਨਾਲ ਹੀ ਖੜਾਂਗੇ ਅਸੀਂ ਮੇਰਾ ਨਾਂ ਜੀ ਆਲਮ ਵੀਰ ਸਿੰਘ ਸਰਪੰਚ ਕੋਲ ਰੀ ਰਣ ਸਿੰਘ ਜੀ ਤੇ ਕੀ ਆਪਣੀ ਮੰਗ ਹੈ ਜੀ ਅੱਜ ਤੁਸੀਂ ਸਾਰੇ ਫਿਰ ਇਕੱਠੇ ਹੋਏ ਹੋ ਸੀ ਜੀ ਬਹੁਤ ਮੱਧ ਭਾਗੀ ਖਬਰ ਆਈ ਜਿਦਾ ਐਮਐਲਏ ਸਾਹਿਬ ਡਾਕਟਰ ਕਸ਼ਮੀਰ ਸਿੰਘ ਜੀ ਪੂਰੇ ਹੋ ਗਏ ਸੀ ਹਲਕਾ ਖਾਲੀ ਹੋਣ ਦੇ ਗੁਲਕੋਈ ਹੁਣ ਹਲਕੇ ਦਾ ਕੋਈ ਵਾਰਿਸ ਨਹੀਂ ਹੁਣ ਇਸ ਕਰਕੇ ਹੁਣ ਇਲੈਕਸ਼ਨ ਦੇ ਵਿੱਚ ਪੂਰੇ ਤੁਹਾਨੂੰ ਪਤਾ ਜਿਮਨੀ ਚੋਣ ਪੂਰੀ ਕਰਵਾਣ ਦੇ ਵਿੱਚ ਹੋਣੀ ਹੋਣੀ ਹੈ ਜੀ ਉਹਦੇ ਵਿੱਚ ਵੇਖੋ ਜੀ ਅਸੀਂ ਪੂਰਾ ਜਿੰਨੇ ਵੀ ਸਰਪੰਚ ਕੌਂਸਲਰ ਅਸੀਂ ਐਮਐਲਏ ਸਾਹਿਬ ਦੇ ਪਰਿਵਾਰ ਦੇ ਨਾਲ ਖੜੇ ਆ ਜੀ ਉਹਨਾਂ ਦੇ ਜਾਣ ਮਬਰੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਇਹ ਟਿਕਟ ਇਹਨਾਂ ਦੇ ਪਰਿਵਾਰ ਵਿੱਚ ਹੀ ਰਹਿ ਜਾਵੇ ਇਹਨਾਂ ਨੂੰ ਦੇਣੀ ਚਾਹੀਦੀ ਜੀ ਮੰਗ ਕਰਦੇ ਵੇਖੋ ਜੀ ਇਹਨਾਂ ਦੇ ਪੁਰਾਣੇ ਪਰਿਵਾਰ ਚ ਕੋਮਲ ਜੀ ਦਾ ਜੀ ਜਾਂ ਪਾਂਜਾ ਵਾ ਜੀ ਉਹਨਾਂ ਦਾ ਵੀ ਰਾਈਟ ਮੰਦਾ ਕਿਉਂਕਿ ਉਹਨਾਂ ਹਲਕੇ 3.5 ਸਾਲ ਤੋਂ ਇੱਥੇ ਕਬੂਰਾ ਇੱਥੋਂ ਕੇ ਕੰਮ ਕੀਤਾ ਜੀ ਇਸ ਦਾ ਮੰਗ ਹੈ ਕਿ ਪਾਰਟੀ ਇਹਨਾਂ ਨੂੰ ਟਿਕਟ ਦੇਵੇ ਹਾਂਜੀ ਹਾਂਜੀ ਜਿੰਨੇ ਵੀ ਇਹਨਾਂ ਨਾਲ ਜੀ 75% ਇਹਨਾਂ ਦੇ ਸਰਪੰਚ ਕੌਂਸਲਰ ਸਾਰੇ ਇਹਨਾਂ ਦੇ ਹੱਕ ਵਿੱਚ ਹੈ ਜੀ ਅਗਰ ਕੌਮਨ ਪ੍ਰੀਤ ਸਿੰਘ ਹਾਨ ਦੇ ਫੈਸਲੇ ਦੇ ਨਾਲ ਹੋ ਜਾਏਗਾ ਕੋਈ ਹੋਰ ਫੈਸਲਾ ਹੁੰਦਾ ਬਿਲਕੁਲ ਹੋ ਜਿੱਥੇ ਉਹ ਆਖਣਗੇ ਅਸੀਂ ਉਹਨੇ ਚਟਾਨਾਂ ਕੋਲ ਦੇ ਨਾਲ ਖੜੇ ਹਾਂ